ਇੱਕ ਸਕੀ ਭੈਣ ਇੱਥੇ ਬਾਹਰ ਸੜਕ ਦੇ ਉੱਤੇ ਸੁੱਟ ਕੇ ਭੱਜ ਗਈ ਹੈ। ਤੇਰੀ ਸ਼ਰਾਬ ਨੇ ਤੈਨੂੰ ਕੀ ਹਾਲ ਕਰਤੇ ਤੇਰੇ। ਤੇਰੇ ਭੈਣ ਭਰਾ ਕਿੱਥੇ ਗਏ ਹੁਣ ਸਭ?
ਮੈਨੂੰ ਛੱਡ ਕੇ ਚਲੇ ਗਏ ਸਾਰੇ, ਕੋਈ ਨਹੀਂ ਆਉਂਦਾ ਮੇਰੇ ਕੋਲ।
ਜਦੋਂ ਤੂੰ ਤੁਰਿਆ ਫਿਰਦਾ ਸੀ, ਤੂੰ ਨਸ਼ਾ ਹੀ ਕਰਦਾ ਸੀ ਇਕੱਲਾ। ਉਹ ਤੇਰੀ ਸ਼ਰਾਬ ਨੇ ਤੈਨੂੰ ਅੱਜ ਇੱਥੇ ਪਹੁੰਚਾਤਾ। ਰਿਸ਼ਤੇਦਾਰ, ਭੈਣ ਭਰਾ ਕੋਈ ਅੱਜ ਇਹਦੇ ਨਾਲ ਲੱਗਣ ਨੂੰ ਤਿਆਰ ਨਹੀਂ, ਸਾਰੇ ਇੱਕ ਸ਼ਰਾਬ ਦਾ ਬਹਾਨਾ ਲਾ ਕੇ ਪਾਸੇ ਹੋ ਗਏ। ਇਹ ਡਿੱਗ ਪਿਆ ਉੱਪਰੋਂ ਤੇ ਰੀੜ੍ਹ ਦੀ ਹੱਡੀ ਟੁੱਟ ਗਈ ਹੈ, ਥੱਲੇ ਵਾਲਾ ਹਿੱਸਾ ਡੈੱਡ ਹੋ, ਉੱਪਰੋਂ ਵੀ ਡੈੱਡ ਆ, ਥੱਲੇ ਵੀ ਡੈੱਡ ਆ, ਵਿਚਾਲੜਾ ਇੱਕ ਹਿੱਸਾ ਰਹਿ ਗਿਆ ਜਿਹਦੇ ਵਿੱਚ ਦਿਮਾਗ ਤੇ ਦਿਲ ਕੰਮ ਕਰ ਰਹੇ। ਕੁਛ ਤਾਂ ਆਪਣੀਆਂ ਗਲਤੀਆਂ ਕਰਕੇ, ਕੁਛ ਆਪਣਿਆਂ ਦੀਆਂ ਗਲਤੀਆਂ ਕਰਕੇ। ਅੱਜ waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰ ਜਿਹੜਾ ਗੱਡੀ ਦੇ ਵਿੱਚ ਪਿਆ ਦੇਖਦੇ ਹੋ, ਇਹਦੀ ਰੀੜ੍ਹ ਦੀ ਹੱਡੀ ਟੁੱਟੀ ਹੋਈ ਆ। ਨਾਮ ਕੀ ਹੈ ਤੇਰਾ ਵੀਰੇ? ਰਜਿੰਦਰ ਸਿੰਘ ਨਾਮ ਹੈ ਇਹਦਾ। ਰਜਿੰਦਰ ਮਜ਼ਦੂਰੀ ਕਰਦਾ ਸੀ, ਪਰ ਜਿੰਨੀ ਕੁ ਮਜ਼ਦੂਰੀ ਕਰਦਾ ਸੀ, ਜਿੰਨੇ ਕੁ ਪੈਸੇ ਮਿਲਦੇ ਸੀ, ਉਨੇ ਦੀ ਸ਼ਰਾਬ ਪੀ ਲੈਂਦਾ ਸੀ। ਬਸ ਉਹ ਇਹਦੀ ਸ਼ਰਾਬ ਦੇ ਕਰਕੇ ਇਹਦੀ ਆਹ ਹਾਲਤ ਬਣ ਗਈ। ਰਿਸ਼ਤੇਦਾਰ, ਭੈਣ ਭਰਾ ਕੋਈ ਅੱਜ ਇਹਦੇ ਨਾਲ ਲੱਗਣ ਨੂੰ ਤਿਆਰ ਨਹੀਂ, ਸਾਰੇ ਇੱਕ ਸ਼ਰਾਬ ਦਾ ਬਹਾਨਾ ਲਾ ਕੇ ਪਾਸੇ ਹੋ ਗਏ। ਇਹ ਡਿੱਗ ਪਿਆ ਉੱਪਰੋਂ ਤੇ ਰੀੜ੍ਹ ਦੀ ਹੱਡੀ ਟੁੱਟ ਗਈ ਹੈ, ਥੱਲੇ ਵਾਲਾ ਹਿੱਸਾ ਡੈੱਡ ਹੋ ਗਿਆ। ਨਾ ਲੈਟਰਿਨ ਬਾਥਰੂਮ ਦਾ ਪਤਾ ਲੱਗਦਾ, ਨਾ ਥੱਲੇ ਚਾਹੇ ਲੱਤਾਂ ਦੇ ਉੱਤੇ ਸੂਈਆਂ ਮਾਰੀ ਚਲੋ, ਨਾ ਉਹਦਾ ਪਤਾ ਲੱਗਦਾ। ਇੱਥੇ ਸਾਡੇ ਕੋਲ ਇਹਦੀ ਭੈਣ ਲੈ ਕੇ ਆਈ ਸੀ ਤੇ ਉਹ ਵੀ ਛੱਡ ਕੇ ਜਾਣ ਦੀ ਇੱਛੁਕ ਸੀ। ਉਹ ਬਾਹਰ ਹੀ ਇੱਥੇ ਸੜਕ ਦੇ ਉੱਤੇ ਲਾਹ ਕੇ ਛੱਡ ਕੇ ਭੱਜ ਗਏ। ਜਦੋਂ ਅਸੀਂ ਸਵੇਰੇ ਉੱਠੇ, ਦੇਖਿਆ ਬਾਹਰ ਸੜਕ ਦੇ ਉੱਤੇ ਇੱਕ ਬੰਦਾ ਪਿਆ, ਹੱਡੀਆਂ ਦਾ ਪਿੰਜਰ ਨੰਗਾ, ਪਿੱਛੇ ਜ਼ਖਮ। ਚੱਕ ਕੇ ਅੰਦਰ ਲਿਆਏ, ਇਹਦੇ ਨਾਲ ਗੱਲ ਕੀਤੀ, ਇਹਨੇ ਦੱਸਿਆ ਮੇਰੀ ਭੈਣ ਛੱਡ ਕੇ ਭੱਜ ਗਈ, ਨਾਲੇ ਮੇਰਾ ਜੀਜਾ ਛੱਡ ਕੇ ਭੱਜ ਗਿਆ। ਫਿਰ ਅਸੀਂ ਕਿਵੇਂ ਨਾ ਕਿਵੇਂ ਨੰਬਰ ਲੈ ਕੇ ਇਹ ਤੋਂ ਸੰਪਰਕ ਕੀਤਾ ਉਹਨਾਂ ਨਾਲ, ਜੀਜੇ ਨੂੰ ਸੱਦਿਆ, ਭੈਣ ਨੂੰ ਸੱਦਿਆ। ਫਿਰ ਉਹਨਾਂ ਨਾਲ ਅਸੀਂ ਗੱਲ ਕੀਤੀ ਵੀ ਤੁਸੀਂ ਇੱਦਾਂ ਕਰੋ, ਤੁਸੀਂ ਸਾਡੇ ਕੋਲੇ ਰੁਕ ਜਾਓ ਇੱਥੇ, ਕੋਈ ਗੱਲ ਨਹੀਂ, ਆਪਾਂ ਇਹਦਾ ਟ੍ਰੀਟਮੈਂਟ ਕਰਾ ਲੈਂਦੇ ਹਾਂ, ਤੁਸੀਂ ਨਾਲ ਰਹਿ ਪਓ ਇੱਥੇ ਇੱਕ ਜਾਣਾ। ਪਰ ਭੈਣ ਕਹਿੰਦੀ ਮੈਂ ਤਾਂ ਨਾਲ ਰਹਿ ਹੀ ਨਹੀਂ ਸਕਦੀ, ਮੈਂ ਤਾਂ ਇਹਨੂੰ ਲੈ ਹੀ ਜਾਂਦੀ ਹਾਂ। ਕਹਿੰਦੀ ਹਾਂ ਮੈਂ ਛੱਡ ਕੇ ਗਈ ਸੀਗੀ, ਮੇਰੀ ਗਲਤੀ ਆ, ਪਰ ਹੁਣ ਮੈਂ ਰਹਿ ਨਹੀਂ ਸਕਦੀ। ਤੇ ਇਹਨੂੰ ਵੀਰੇ ਨੂੰ ਨਾਲ ਲੈ ਕੇ ਇੱਥੋਂ ਉਹ ਵਾਪਸ ਚਲੇ ਜਾਂਦੇ ਆ ਯੂਪੀ ਬਜਨੌਰ। ਉੱਥੇ ਲਿਜਾ ਕੇ ਇਹਨੂੰ ਫਿਰ ਇਹਦੇ ਪਿੰਡ ਛੱਡ ਕੇ ਫਿਰ ਆਪਦੇ ਪਿੰਡ ਚਲੇ ਜਾਂਦੀ ਆ। ਹੁਣ ਇਹਦੇ ਪਿੰਡ ਦੇ ਬੰਦੇ ਯੂਪੀ ਤੋਂ ਲੈ, ਕੀ ਨਾਮ ਬਾਈ ਤੁਹਾਡਾ?
ਤਾਰਾ ਸਿੰਘ।
ਤਾਰਾ ਸਿੰਘ ਹੁਣੀ ਇਹ ਪਿੰਡ ਦੇ ਬੰਦੇ ਨੇ, ਪੰਜਾਬੀ ਭਰਾ ਨੇ, ਉੱਥੇ ਰਹਿੰਦੇ ਨੇ। ਇਹਨਾਂ ਨੂੰ ਉਹ ਜਾ ਕੇ ਉੱਥੇ ਭੈਣ ਨੇ ਐਸੀਆਂ ਗੱਲਾਂ ਕੀਤੀਆਂ ਵੀ ਉਹਨਾਂ ਨੇ ਤਾਂ ਰੋਟੀ ਵੀ ਨਹੀਂ ਦਿੱਤੀ ਸਾਨੂੰ, ਉਹਨਾਂ ਨੇ ਤਾਂ ਬਹੁਤ ਸਾਡੇ ਨਾਲ ਬਦਸਲੂਕੀ ਕੀਤੀ। ਤਾਂ ਫਿਰ ਇਹ ਹੁਣ ਪਿੰਡ ਦੇ ਬੰਦੇ ਪਿੰਡ ਚੋਂ ਪੈਸੇ ਇਕੱਠੇ ਕਰਕੇ ਲੈ ਕੇ ਇਹਨੂੰ ਗੱਡੀ 'ਚ ਪਾ ਕੇ ਰਜਿੰਦਰ ਸਿੰਘ ਨੂੰ ਇੱਥੇ ਆਏ ਨੇ। ਹੁਣ ਰਜਿੰਦਰ ਦਾ ਥੱਲੇ ਵਾਲਾ ਹਿੱਸਾ ਡੈੱਡ ਆ, ਉੱਪਰ ਵਾਲਾ ਹਿੱਸਾ ਚੱਲਦਾ, ਪਰ ਉਸ ਤੋਂ ਉੱਪਰ ਵਾਲਾ ਹਿੱਸਾ ਜਿਹੜਾ ਪਰਿਵਾਰ ਦਾ ਹੁੰਦਾ ਉਹ ਵੀ ਡੈੱਡ ਆ।
ਉੱਪਰੋਂ ਵੀ ਡੈੱਡ ਆ, ਥੱਲਿਓਂ ਵੀ ਡੈੱਡ ਆ, ਵਿਚਾਲੜਾ ਇੱਕ ਹਿੱਸਾ ਰਹਿ ਗਿਆ ਜਿਹਦੇ ਵਿੱਚ ਦਿਮਾਗ ਤੇ ਦਿਲ ਕੰਮ ਕਰ ਰਿਹਾ। ਬੜੀ ਦੁੱਖ ਦੀ ਗੱਲ ਆ, ਬੜੀ ਸ਼ਰਮ ਦੀ ਗੱਲ ਆ। ਅੱਜ ਦਾ ਇਨਸਾਨ ਕੁਛ ਤਾਂ ਆਪਣੀਆਂ ਗਲਤੀਆਂ ਕਰਕੇ, ਕੁਛ ਆਪਣਿਆਂ ਦੀਆਂ ਗਲਤੀਆਂ ਕਰਕੇ ਅੱਜ ਇਹਨਾਂ ਹਾਲਾਤਾਂ ਦੇ ਵਿੱਚ ਆ ਵੀ ਨਾ ਮਰਨ ਦੇ ਯੋਗ ਆ, ਨਾ ਜਿਉਣ ਦੇ ਯੋਗ। ਤੇ ਇਹ ਸਾਡੇ ਸਮਾਜ ਦੀ ਨਿੱਘਰਦੀ ਹੋਈ ਸੋਚ ਦਾ ਇੱਕ ਨਤੀਜਾ ਵਾ। ਬੇਨਤੀ ਕਰਦੇ ਆ, ਹੋਰ ਵੀ ਬਹੁਤ ਸਾਰੇ ਭੈਣ ਭਰਾਵਾਂ ਦੁਨੀਆ ਦੇ ਉੱਤੇ ਐਕਸੀਡੈਂਟ ਹੁੰਦੇ, ਸੱਟਾਂ ਲੱਗਦੀਆਂ ਰਹਿੰਦੀਆਂ ਬਾਈ, ਪਰ ਆਪਣਿਆਂ ਨੂੰ ਇੱਦਾਂ ਨਾ ਛੱਡੋ ਜਿਵੇਂ ਉਹ ਸਾਡੇ ਹੋਣ ਹੀ ਨਾ। ਇੱਕ ਸਕੀ ਭੈਣ ਇੱਥੇ ਬਾਹਰ ਸੜਕ ਦੇ ਉੱਤੇ ਸੁੱਟ ਕੇ ਭੱਜ ਗਈ ਇਹਨੂੰ, ਤੇ 3 ਦਿਨ ਲੱਗੇ ਸਾਨੂੰ ਉਹਨੂੰ ਲੱਭਣ ਨੂੰ, ਉਹਨੂੰ ਬੁਲਾਉਣ ਨੂੰ, ਤੇ 3 ਘੰਟੇ ਰਹਿਣ ਲਈ ਤਿਆਰ ਨਹੀਂ ਰਹੀ ਉਹ ਹੋਈ ਇੱਥੇ ਭੈਣ, ਉਹ ਵਾਪਸ ਲੈ ਕੇ ਚਲੇ ਗਈ ਤੇ ਪਿੰਡ ਛੱਡ ਕੇ ਫਿਰ। ਧੰਨਵਾਦ ਆ ਪਿੰਡ ਵਾਲਿਆਂ ਦਾ। ਕਿੰਨੇ ਜਾਣੇ ਆਏ ਹੋ ਬਾਈ ਤੁਸੀਂ ਪਿੰਡੋਂ? 5 ਜਾਣੇ ਆਏ ਆ ਇਹ, ਤੇ ਪੰਜੇ ਹੀ ਬਿਨੌਰ ਤੋਂ, ਯੂਪੀ ਤੋਂ ਆਏ ਨੇ। ਬਸ ਅਰਦਾਸ ਕਰਿਓ ਰਜਿੰਦਰ ਦੀ ਜਿਹੜੀ ਆਉਣ ਵਾਲੀ ਜ਼ਿੰਦਗੀ ਆ, ਉਹ ਜਿਵੇਂ ਵੀ ਹੈ, ਜਿੰਨਾ ਕੁ ਵੀ ਹਿੱਸਾ ਚੱਲਦਾ ਸਰੀਰ ਦਾ, ਉਹਦੇ ਮੁਤਾਬਕ ਚੰਗੀ ਬਤੀਤ ਹੋਵੇ। ਰੀੜ੍ਹ ਦੀ ਹੱਡੀ ਜਦੋਂ ਟੁੱਟ ਜਾਂਦੀ ਆ, ਉਹਦੇ ਥੱਲੇ ਵਾਲਾ ਹਿੱਸਾ ਚੱਲਣ ਦੇ ਅਸਾਰ ਤਾਂ ਜ਼ੀਰੋ ਆ। ਬਸ ਹੁਣ ਇਹਦੀਆਂ ਬਾਹਾਂ 'ਚ, ਇਹਦੇ ਉੱਪਰਲੇ ਸਰੀਰ 'ਚ ਇੰਨੀ ਕੁ ਤਾਕਤ ਪੈ ਜਾਵੇ ਵੀ ਆਪਣੀਆਂ ਬਾਹਾਂ ਦੇ ਨਾਲ ਥੱਲੇ ਵਾਲਾ ਹਿੱਸਾ ਵੀ ਚਲਾ ਸਕੇ ਆਪਣਾ, ਤੇ ਜਿਹੜੇ ਇਹਦੇ ਜ਼ਖਮ ਹੋਏ ਨੇ ਵੱਡੇ ਵੱਡੇ, ਉਹ ਠੀਕ ਹੋ ਜਾਣ, ਤੇ ਜਿਹੜੇ ਇਹਨੇ ਜ਼ਖਮ ਕੀਤੇ ਹੋਏ ਨੇ ਆਪਣੀਆਂ ਰਿਸ਼ਤੇਦਾਰੀਆਂ 'ਚ, ਉਹ ਵੀ ਛੇਤੀ ਭਰ ਜਾਣ, ਤੇ ਇਹਦੇ ਮਗਰ ਕੋਈ ਆਵੇ ਤੇ ਇਹਨੂੰ ਮਾਨਸਿਕ ਤੌਰ ਤੇ ਥੋੜ੍ਹਾ ਪਿਆਰ ਮਿਲੇ, ਥੋੜ੍ਹਾ ਸਾਥ ਮਿਲੇ। ਹਾਂਜੀ ਬਾਈ।
ਭਾਈ ਜੀ, ਮੇਰਾ ਕੋਈ ਸਾਥ ਦੇਣ ਨੂੰ ਤਿਆਰ ਨਹੀਂ ਹੈਗਾ। ਇੱਥੇ ਵੀ ਰੋਟੀ ਵੀ ਨਹੀਂ ਮਿਲਦੀ ਮੈਨੂੰ। ਮੈਨੂੰ ਇੱਥੇ ਹੀ ਰੱਖ ਲਓ।
ਨਹੀਂ ਨਹੀਂ ਰਜਿੰਦਰ,
ਮੈਂ ਕੋਈ ਸਫਾਈ ਵੀ ਨਹੀਂ ਕੀਤੀ ਕਿਸੇ ਨੇ।
ਇੱਦਾਂ ਨਹੀਂ ਹੋਣਾ ਰਜਿੰਦਰ, ਜਿਵੇਂ ਤੂੰ ਕਹਿੰਦਾ ਵਾ। ਦੇਖ ਰਜਿੰਦਰ, ਤੈਨੂੰ ਵਾਪਸ ਜਾਣਾ ਪੈਣਾ ਹੁਣ।
ਨਹੀਂ ਭਾਈ, ਮੈਨੂੰ ਉੱਤੇ ਹੀ ਰੱਖ ਲਿਓ ਜੀ।
ਕਾਹ ਤੋਂ ਰੱਖੀ ਇੱਥੇ ਜੀ?
ਉੱਤੇ ਦਾ ਹਿੱਸਾ ਸਹੀ ਕਰ ਦੇ ਭਾਵੇਂ।
ਤੂੰ ਸ਼ਰਾਬ ਪੀਂਦਾ ਰਿਹਾ,
ਮੈਂ ਛੱਡ ਦੇਵਾਂਗਾ ਉਹ।
ਹੁਣ ਤਾਂ ਪੀਣੀ ਕਿੱਥੇ, ਹੁਣ ਤਾਂ ਮਿਲਣੀ ਹੋਈ ਨਹੀਂ।
ਛੱਡ ਦੇਵਾਂਗਾ, ਸਾਰਾ ਕੁਝ ਛੱਡ ਦੇਵਾਂਗਾ, ਇੱਥੇ ਹੀ ਸੇਵਾ ਕਰਾਂਗਾ ਜੀ।
ਤੇਰੀ ਸ਼ਰਾਬ ਨੇ ਤੈਨੂੰ ਕੀ ਹਾਲ ਕਰਤੇ ਤੇਰੇ। ਤੇਰੇ ਭੈਣ ਭਰਾ ਕਿੱਥੇ ਗਏ ਹੁਣ ਸਭ?
ਮੈਨੂੰ ਛੱਡ ਕੇ ਚਲੇ ਗਏ ਸਾਰੇ, ਕੋਈ ਨਹੀਂ ਆਉਂਦਾ ਮੇਰੇ ਕੋਲ।
ਘਰੇ ਇਕੱਲਾ ਹੀ ਪਿਆ ਰਹਿੰਦਾ ਸੀ ਬਸ? ਰੋਟੀ ਕੌਣ ਦਿੰਦਾ ਸੀ ਫਿਰ?
जैसे गांव में से देते हैं, जैसे कोई पड़ोसी, जैसे दो तीन एक दिन में दिया, मतलब मैं पहुंच गया कि जैसे घूमने वाले आवाज़ मार दी, उसने दे दी।
ਉੱਤੇ ਮਰ ਜਾਵਾਂਗਾ ਮੈਂ।
मुझे इसका उस दिन पता चला जिस दिन आप पे कॉल करवाई इनने नंबर पे, जब इन्हें मुझसे बताई है ना, मुझे होश छोड़ रहा हूँ इस तरीके से, जैसा हो सके वैसे। मैं रहना नहीं चाहता, मुझे खाना नहीं मिल रहा, मैं परेशान हूँ बहुत, शहर में जख्म हो गए। तो मैं जब अपने साथ के 5-6 आदमी से करके पैसे इकट्ठे जब इसे लेकर आया।
ਜਦੋਂ ਤੇਰੇ ਹੱਡ ਪੈਰ ਚੱਲਦੇ ਸੀ ਉਦੋਂ ਤੂੰ ਨਹੀਂ ਕਿਸੇ ਦੀ ਮੰਨੀ, ਉਦੋਂ ਤੂੰ ਹਾਥ ਹੂਥ ਕਰਦਾ ਸੀ ਪੀ ਕੇ। ਡਿੱਗਿਆ ਕਿਵੇਂ ਸੀ?
ਕੋਠੇ ਤੋਂ ਡਿੱਗ ਪਿਆ ਸੀ।
ਸ਼ਰਾਬ ਪੀਤੀ ਹੋਈ ਸੀ?
ਹਾਂਜੀ, ਮੰਜਾ ਪਾ ਰਿਹਾ ਸੀ ਉੱਤੇ। ਤੇ
ਕਿੱਥੇ ਸੀ ਉਦੋਂ?
ਆਪਣੇ ਘਰ ਹੀ ਸੀਗਾ।
ਦੇਖੋ, ਸ਼ਰਾਬ ਪੀਤੀ ਹੋਈ ਸੀ, ਕੋਠੇ ਤੇ ਮੰਜਾ ਚਾੜਨ ਲੱਗਿਆ, ਡਿੱਗ ਪਿਆ, ਰੀੜ੍ਹ ਦੀ ਹੱਡੀ ਟੁੱਟ ਗਈ ਤੇ ਭੈਣ ਇੱਥੇ ਸੁੱਟ ਗਈ। ਚਲੋ ਕਰਿਓ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।